ਹੋਰ ਵੀਰ ਜੀ, ਕੀ ਹਾਲ ਚਾਲ ਜੀ? ਅੱਜ ਤੁਹਾਨੂੰ ਆਪਾਂ ਫੇਰ ਇੱਕ ਵਾਰ ਜਿਹੜੇ ਬੂਟੇ ਬਾਟੇ ਲਾਏ ਸੀ ਉਹਨਾਂ ਬਾਰੇ ਦੱਸਾਂਗੇ, ਨਾਲ ਦਿਖਾਵਾਂਗੇ। ਸਬਜ਼ੀ ਆਪਣੀ ਵੇਖੋ ਅੱਜ ਲੈਣ ਡਈ ਆ। ਆਹ ਵੇਖੋ ਆਪਣੀ ਅਰਬੀ, ਇਹ 'ਚ ਹਲਦੀ ਲਾਈ ਆ। ਬਤਾਊਂ ਸਭ ਤੋਂ ਜ਼ਿਆਦਾ ਬਤਾਊਂ ਲੈਂਦੇ ਆ। ਇਹ ਤਾਂ ਹਰ ਤੀਜੇ ਦਿਨ, ਦੂਜੇ ਦਿਨ ਬਤਾਊਂ ਦੀ ਵਾਰੀ ਆਈ ਜਾਂਦੀ। ਆਹ ਸਬਜ਼ੀ ਨਵੀਂ ਲਾਈ, ਲਿਫਾਫਾ ਪਾ ਕੇ ਨਾ। ਹੁਣ ਇਹਨਾਂ ਦਿਨਾਂ 'ਚ ਝੋਨੇ ਝਾਨੇ ਨੂੰ ਰੁੱਝ ਜਾਈਦਾ ਤੇ ਗੋਡੀ ਕਰਨੀ ਔਖੀ ਹੋ ਜਾਂਦੀ, ਲਿਫਾਫਾ ਲਾ ਦਈਦਾ। ਆ ਭਿੰਡੀ। ਸ਼ਾਵਾ ਸ਼ਾਵਾ ਲੈਂਬਰਾ ਸ਼ਾਵਾ, ਇੱਕ ਪਾਸੇ ਜੋ ਖਲੋਤੇ ਆ। ਕਰੇਲੇ ਦੋ ਲੰਮੀਆਂ ਲਾਈਨਾਂ ਲਾਈਆਂ, ਪਰ ਤੋੜਦੇ ਨਹੀਂ ਆਪਾਂ ਤੇ ਯਾਰ।
ਉਹ ਤੂੰ ਚਪਲਾਂ ਪਾ ਕੇ ਤੁਰਿਆ ਫਿਰਦਾ ਵਿੱਚ ਜੁੱਤੀ ਚ ਨਹੀਂ ਪਾ। ਉਹ ਵੇਖ ਲੈ, ਮੈਂ ਬਾਹਰ ਲਾ ਕੇ ਆਇਆ।
ਉਹ ਨਹੀਂ ਹੁੰਦਾ, ਤੁਸੀਂ ਜਰਾ ਲਾਈਆਂ ਕੋਈ ਨਹੀਂ ਹੁੰਦਾ ਤੇ।
ਕਦੀ ਵੀ ਸਬਜ਼ੀ ਚ ਵੜਨਾ ਹੋਵੇ, ਚਪਲ ਜ- ਜੁੱਤੀ ਲਾ ਕੇ।
ਚੱਲ ਗੋਲੀ ਮਾਰ ਦੋ ਮੇਰੇ ਆ, ਮੈਂ ਤਾਂ ਚੱਪਲਾਂ ਪਾਈਆਂ।
ਗੋਲੀ ਹੁਣ ਹੈਗੀ ਨੀ ਕੋਲ।
ਨਹੀਂ ਨਹੀਂ ਮਿੱਠੂ, ਚਵਲਾਂ ਨਾਲ ਇਹਦੀ ਜਿਹੜੀ
ਵੈਸੇ ਨਹੀਂ ਜੋ ਵਾਲੀ ਬੜੀ
ਕੋਈ ਨਹੀਂ ਹੁੰਦਾ, ਹੁਣ ਦਾ ਉਹ ਜ਼ਮਾਨੇ ਚ ਆਇਆ ਚੱਪਲਾਂ ਵਾਲੇ।
ਹੁਣ ਤੇ ਕੰਮ
ਭਿੰਡੀਆਂ ਵੀ ਤੋੜਨੀਆਂ ਅੱਜ। ਇਹ ਸਾਡਾ ਮਿੱਠਣ ਚੱਕਰਵਰਤੀ। ਤਰ੍ਹਾਂ ਵੇਖ ਲਓ ਓਏ, ਪੱਕ ਗਈਆਂ ਨਾ ਹੁਣ ਤਰ੍ਹਾਂ।
ਪੱਕ ਗਈਆਂ ਬਾਬਾ, ਹੁਣ ਸਬਜ਼ੀ ਬਣ।
ਇਹ ਖਰਾਬ ਹੋ ਗਈਆਂ ਯਾਰ, ਤੋੜਨ ਹੁਣੋਂ ਹੀ ਨਾ ਸਾਡਾ ਕੰਮ ਇਸ ਗੱਲੋਂ ਖਰਾਬ ਹੋ ਗਿਆ। ਇਹਨੂੰ ਬਾਹਰ ਸੁੱਟੋ ਕੰਧੋਂ ਪਾਰ ਯਾਰ ਹੁਣ।
ਕੰਧੋਂ ਬਾਹਰ ਪੈਲੀ ਕਿਸੇ ਦੀ ਤੇ ਐਵੇਂ ਸਿੱਟੀ ਜਾਂਦੇ ਅਗਲੇ ਨੇ ਕਹਿਣਾ ਤਾਂ।
ਓਏ ਵਿੱਚੇ ਵਗ ਵੁਗ ਜਾਣੀਆਂ
ਨਹੀਂ, ਅਗਲੇ ਨੇ ਕਹਿਣਾ ਤੁਹਾਡੇ ਗੰਦ ਪੈਂਦਾ ਛੱਡ।
ਇਹ ਟਾਇਰ ਪੈਂਚਰ ਕਰ ਦੇਣ ਲੱਗੀਆਂ, ਇਹ ਟਾਇਰ ਪੈਂਚਰ ਕਰ ਦੇਣ ਲੱਗੀਆਂ।
ਹੈ। ਉਹ ਮੁਸ਼ਕ ਜਿਹਾ ਆਊਗਾ ਸਬਜ਼ੀ ਚੋਂ, ਟਾਇਰ ਤੇ ਕੀ ਪੈਂਚਰ ਕਰਨਾ।
ਉਹ ਵਗ ਜਾਣਗੇ ਵਿੱਚ ਹਰੀ ਖਾਦ ਬਣ ਜਾਣੀ।
ਆ ਵੇਖ ਲਓ, ਅਸੀਂ ਅੱਜ ਇੱਕ ਦਿਨ ਛੱਡ ਕੇ ਤੇ ਇੱਕ ਦਿਨ ਬਾਅਦ ਸਬਜ਼ੀ ਤੋੜੀ ਆ ਤੇ ਤਿੰਨ ਤੋੜੇ ਸਬਜ਼ੀ ਦੇ ਹੋ ਗਏ ਟਮਾਟਰਾਂ ਦੇ। ਜੇ ਆਪਾਂ ਇੰਨੀ ਕੁ ਸਬਜ਼ੀ ਘਰ ਜੋਗੀ ਖਾਣ ਜੋਗੀ ਲਾਈ ਹੋਵੇ, ਕਿੰਨਾ ਥਾਂ ਹੋਊ ਚਾਚਾ ਭਲਾ ਤੇਰੇ ਹਿਸਾਬ ਨਾਲ? ਦੋ ਕਨਾਲ ਕੁ ਥਾਂ ਹੋਣਾ ਨਾ, ਕਨਾਲ ਨੂੰ ਵੀ ਘੱਟ ਹੀ ਆ ਯਾਰ।
ਨਾਲ ਤਾਂ ਯਾਰ ਉਹ ਪੰਦਰਾਂ ਮਰ
ਤੇ ਸਾਡਾ ਟੱਬਰ ਤੁਸੀਂ ਹਿਸਾਬ ਲਾ ਲਓ ਵੀ ਆਪਾਂ ਪੈਂਤੀ ਚਾਲੀ ਜੀ ਆ ਸਾਡੇ, ਤੇ ਅਸੀਂ ਕਦੀ ਸਬਜ਼ੀ ਮੁੱਲ ਨਹੀਂ ਲਿਆਂਦੀ। ਤੇ ਜਿਤਨਾ ਜਿਹੜੇ ਬੰਦੇ ਕੋਲ ਦੋ ਚਾਰ ਜੀ ਆ ਤੇ ਉਹ ਯਾਰ ਗਮਲਿਆਂ 'ਚ ਹੀ ਸਬਜ਼ੀ ਲਾ ਲੇ ਤੇ ਮੁੱਲ ਲਿਆਉਣ ਦੀ ਲੋੜ ਨਹੀਂ।
ਯਾਰ ਕਿਉਂ ਘਰੇ ਮੈਂ ਤਿੰਨ ਵੱਲਾਂ ਲਾਈਆਂ ਸੀ ਤੇ ਟੁਕੜੇ ਹੋਏ ਤੀਜੇ ਤੇ
ਮੇਰੇ ਵੀਰ, ਇਹੋ ਇਹੋ ਜਿਹੇ ਕੰਮ ਜਿਹੜੇ ਆ ਨਿੱਕੇ ਨਿੱਕੇ ਕਰਦੇ ਰਿਹਾ ਕਰੋ, ਨਾਲੇ ਬੰਦਾ ਆਰੇ ਲੱਗਾ ਰਹਿੰਦਾ, ਅਪਸੈਟ ਨਹੀਂ ਹੁੰਦਾ। ਵਿਹਲਾ ਬੰਦਾ ਅਪਸੈਟ ਹੁੰਦਾ ਵਾ। ਇਹਦੇ ਨਾਲ ਹੁਣ ਆਹ ਵੇਖੋ ਕਿੰਨੇ ਟਮਾਟਰ ਤੇ ਸਾਰੀਆਂ ਸਬਜ਼ੀਆਂ ਲਾਈਆਂ ਤੇ ਕਿਤੇ ਅੱਜ ਤਿੰਨ ਤੋੜੇ ਸਬਜ਼ੀ ਦੇ ਲੱਥੇ।
ਹੋ ਕਿਹੜੀ ਦਿਖਾ ਉਰੇ ਆ। ਲਓ ਜੀ, ਹੁਣ ਅੱਜ ਅਸੀਂ ਖਾਦ ਥੋੜੀ ਰਹਿ ਗਈ ਸਾਡਾ ਡੇਢ ਸੌ ਬੋਰਾ, ਉਹ ਵੀ ਲੈ ਆਏ ਨਾਲ। ਅੱਜ ਤੋਂ ਹੁਣ ਕੰਮ ਦੀ ਸ਼ੁਰੂਆਤ ਹੋ ਜਾਣੀ। ਨਾਲ ਹੀ ਰੂਟਾਵੀਟਰ ਲੱਦ ਲਿਆ ਤੇ ਇਹਨੂੰ ਲਾ ਕੇ ਹੁਣ ਤੇ ਛਕਦੇ ਚੱਲ ਕੇ ਪ੍ਰਸ਼ਾਦਾ ਪਾਣੀ ਤੇ ਫਿਰ ਕੰਮ ਦੀ ਤਿਆਰੀ ਕਰਦੇ ਆ। ਅੱਜ ਬੰਦਿਆਂ ਦਾ ਲੀੜਾ ਲੱਤਾ ਵੀ ਇੱਥੇ ਹੁਣ। ਅੱਜ ਸਰਕਾਰੀ ਜਿਹੜੀ ਜੋਬ ਆ ਸ਼ੁਰੂ ਹੋ ਗਈ ਆ, ਮਿਲਟਰੀ ਜਿਹੜੀ ਆ ਹੁਣ ਪਾਰ ਪੱਕੀ ਫਿਕਸ ਹੋ ਜਾਣੀ ਹੈ। ਜਿੰਨੇ ਦਿਨ ਝੋਨਾ ਨਹੀਂ ਲੱਗਦਾ ਇੱਥੇ ਰਮਾਨ ਨਾਲ ਨਜ਼ਾਰੇ ਲਿਆ ਕਰਾਂਗੇ ਹੁਣ ਤੇ ਬਸ ਚੜ੍ਹਦੇ ਕਲਾ ਲਾ। ਹੁਣ ਆਖਰੀ ਕਈਆਂ ਕੁਈਆਂ ਮਾਰ ਕੇ ਅੱਜ ਸ਼ਾਮਾਂ ਨੂੰ ਕਰਾਂਗੇ ਕੰਮ ਚਾਲੂ। ਮਸ਼ੀਨ ਦਾ ਮੁੜ ਕੇ ਫੇਰ ਦੁਬਾਰਾ ਮਿੱਟੀ ਮੁੱਟੀ ਲਾਵਾਂਗੇ ਇੱਕ ਵਾਰ।
ਰਾਣੇ ਕਹਾ ਕੁਛ ਉਧਰ ਬਾਬੇ ਨੇ ਲਾਇਆ ਮੈਂ ਪਾਣੀ ਛੱਡਣਾ ਅੱਜ।
ਅੰਮ੍ਰਿਤਪਾਲ ਵੀ ਹਾਜ਼ਰ ਹੁੰਦੀ ਤੇ।
ਆਹ ਇੰਜਣ ਜਿਹੜਾ, ਇਹ ਇੰਜਣ ਦਾ ਮੈਂ ਪਿੱਛੇ ਜੇ ਮੰਗਾਇਆ ਸੀ ਬੇੜੀ ਤੇ ਲਾਉਣ ਨੂੰ।
ਅੱਛਾ।
ਇਹ ਵੀ ਇਹ ਉੱਥੋਂ ਦਿੰਦੇ ਸੀ ਕਰਨਾਲ ਵਾਲੀ ਸਾਈਡ ਤੋਂ, Same to same engine.
okay. ਅੱਛਾ ਜੀ।
ਉਹ ਜਦੋਂ ਹੜ੍ਹ ਆ ਗਿਆ ਇਹਨਾਂ, ਸਾਨੂੰ ਰੋਜ਼ ਉੱਥੋਂ ਆਉਣਾ ਪੈਂਦਾ ਸੀ ਵੰਝ ਲਾ ਕੇ, ਦੋ ਘੰਟੇ ਲੱਗਦੇ।
ਅੱਛਾ। ਅੱਛਾ, ਅਗਨ ਬੋਰਡ ਹੋਣਾ।
ਮੇਰਾ ਇਰਾਦਾ ਸੀ ਵੀ ਅਗਨ ਬੋਰਡ ਬਣਾ ਕੇ ਤੇ ਇਹਦੇ ਨਾਲ ਉਹ ਲੰਮੀ ਸ਼ਾਫਟ ਲਾ ਦਿੰਦੇ, ਪੱਖਾ ਲਾ ਕੇ।
ਅੱਛਾ।
ਉਹ ਬੜਾ ਵਧੀਆ ਜੁਗਾੜ ਸੀ ਤੇ ਮੁੜ ਕੇ ਫਿਰ ਇਦਾਂ ਤਿੰਨ ਕੁ ਦਿਨ ਪਾਣੀ ਜ਼ਿਆਦਾ ਵਗਿਆ, ਮੁੜ ਕੇ ਤੁਰ ਕੇ ਆਉਣ ਡਏ।
ਦਾਣਾ ਵੀ ਵਧੀਆ ਪਿਆ।
ਬੜਾ ਵਧੀਆ ਫਲ ਪਿਆ ਭਾਈ।
ਫਲ ਤਾਂ ਬਹੁਤ ਵਧੀਆ। ਦਾਣਾ ਯਾਰ ਵੇਖ ਕਿੱਡਾ ਮੋਟਾ ਏ।
ਕੁਛ ਨਹੀਂ ਇਹਨੂੰ ਨਾ ਕੋਈ ਖਾਦ ਪਾਈ ਆ, ਕੁਛ ਨਹੀਂ ਆ।
ਇਹ।
ਵੇਖੋ ਕਿੱਡੀ ਵਧੀਆ
ਉਦਾਂ ਵੀ ਐ ਰੰਗ ਜਿੱਦਾਂ ਉਹ ਦੁਕਾਨਾਂ ਵਾਲੇ ਤੇ ਰੰਗ ਲਾ ਕੇ ਵੇਚਦੇ ਨੇ, ਉਹਦੇ ਰੰਗ ਲਗਾ ਲਾ।
ਲਾ ਇਹ ਇਹ ਕੋਈ ਵੇਲਾ ਨੂੰ ਭਾਈ ਬਸ ਸਪਰੇਅ ਕੀਤੀ ਇੱਕ ਦੂਜੀ ਆਪਣੀ ਜਿਹੜੀ ਫੁੰਗੀ ਸਾਈਡ ਸੀ, ਨਹੀਂ ਤੇ ਕੋਈ ਵੀ ਨਹੀਂ, ਬਾਕੀ ਨਾ ਖਾਦ ਕੁਛ ਵੀ ਨਹੀਂ, ਬਸ ਇਦਾਂ ਹੀ ਆ।
ਅੱਛਾ। ਅਰੇ
ਖਾ ਕੇ ਵੇਖੋ ਕਿੱਡੀ ਸਵਾਦ ਲੱਗਦੀ ਹੈ।
ਦਾਣੇ ਚਮਕਦੇ ਚਮਕਦੇ ਦਾਣੇ ਜੀ ਕਰਨੀ ਆ।
ਉਹ ਤੇ ਫੇਰ ਪਾਲਸ਼ਾਂ ਪੂਲਸ਼ਾਂ ਲਾ ਦਿੰਦੇ ਆ ਨਾ।
ਉਦਾਂ ਜਿਹੜੀ ਉਹ ਪਾਲਸ਼ਾਂ ਉਹ ਰੰਗ ਰੰਗ ਰੁੰਗ ਲਾ ਕੇ ਦਿੰਦੇ ਆ ਨਾ। ਪੱਕੀ ਪਈ ਆ ਯਾਰ ਫੁੱਲ।
ਪੱਕੀ ਆ। ਇਹਦੇ ਵਿੱਚ ਭਾਜੀ ਆ ਵੇਖੋ ਨਾ, ਜਿਸ ਤਰ੍ਹਾਂ ਆਹ ਫਲੀ ਹੈ ਨਾ, ਆਹ ਜਿਹੜੀ ਆਹ ਵੇਖੋ, ਨਹੀਂ ਆਹ ਜਿਹੜੀ ਹੈ ਨਾ, ਜੇ ਆਪਾਂ ਨਹੀਂ ਵੱਢਦੇ ਇਹਨੇ ਨਹੀਂ ਫਿਰ ਇਹਨੇ ਖਰਾਬ ਕਰਨੀ ਦੂਜੀ ਮੱਕੀ ਵੀ, ਇਹ ਰੰਗ ਬਦਲ ਦਿੰਦੀ ਮੁੜ ਕੇ।
ਹੂੰ। ਮੈਨੂੰ ਲੱਗਦਾ ਇਹ ਹਰੀ ਆ। ਹੂੰ। ਇਹਨੇ ਪੱਕਣਾ ਨਹੀਂ।
ਹੁਣ ਇਹਨੂੰ ਵੱਢ ਕੇ ਜਦੋਂ ਢੇਰੀ ਲਾਤੀ ਤੇ ਜਿੰਨੀ ਧੁੱਪ ਪੈਂਦੀ ਇਹ ਭਲਕੇ ਬਣ ਜਾਣੀ, ਫਿਰ ਵੱਡੀ ਮਸ਼ੀਨ ਲਿਆ ਕੇ ਉਦਾਂ ਜੇ ਮਸ਼ੀਨ ਨਾਲ ਕੱਢਦੇ ਆ ਇਹ ਫਲੀਆਂ ਜਿਹੜੀਆਂ ਵਾ ਬੰਦ ਕਰ ਦਿੰਦੀਆਂ।
ਬੋਲੋ ਬੜੇ ਇਹਨੂੰ ਪਹਿਲੀ ਤਿਆਰ ਕਿਉਂ ਨਹੀਂ ਕੀਤੀ ਪੂਰੀ ਉਦੋਂ ਗਿੱਲੀ ਸੀ?
ਗਿੱਲੀ ਸੀ ਨਾ ਹੋਈ ਇਹ ਤੇ ਅਸੀਂ ਨਾ ਇੱਕ ਹਿਸਾਬ ਨਾਲ ਜਿਸ ਤਰ੍ਹਾਂ ਉਹਨੂੰ ਆਂਦੇ ਹੁੰਦੇ ਆ ਭੁੱਜੇ ਮੋਠ ਉੱਗਣ ਵਾਲੀ ਗੱਲ, ਅਸੀਂ ਗਿੱਲੇ ਵਾਹਣ 'ਚ ਛੱਟਾ ਦੇ ਕੇ ਤੇ ਸੁਪਰ ਸੀਡਰ ਨਾਲ ਬੀਜੇ ਤੇ ਬੜੇ ਸੋਹਣੇ ਉੱਗੇ।
ਹੂੰ ਹੂੰ ਹੂੰ। ਸੁਪਰ ਸੀਡਰ ਕਿਹੜਾ ਤੁਹਾਡੇ ਕੋਲ?
ਜਗਤਜੀਤ ਵਾਲੇ ਆ।
ਸ਼ਕਤੀਮਾਨ ਨਾਲ ਹੁਣ ਸਬਸਿਡੀ ਹੈਗੀ ਆ, ਲੈ ਕੇ ਦੇਖੋ ਵਰਤ
ਲੈਣਾ ਅਸੀਂ ਇੱਥੇ ਹੁਣ ਚਾਰ ਸੁਪਰ ਸੀਡਰ ਸਾਡੇ ਕੋਲ ਚੱਲਦੇ ਨੇ, ਮੁੜ ਕੇ ਰਿਸ਼ਤੇਦਾਰਾਂ ਨੇ ਲੈਣੇ ਗਏ।
ਆਈ ਪਈ ਆ ਨਾਲ ਟਰੈਕਟਰ
ਠੀਕ ਹੈ ਜੀ। ਅੱਸੀ ਲੱਖ ਵਾਲੀ ਤਾਂ।
ਪੱਚੀ ਲੱਖ ਦਾ ਨਾ, ਪੱਚੀ ਲੱਖ ਦੀ।
ਅੱਛਾ ਜੀ।
ਹਾਂ, ਬੇਲਰ
ਨਾਲ ਟਰੈਕਟਰ ਤੇ ਅੱਛਾ ਬੈਲ ਲੈਣਾ ਪਊਗਾ, ਉਹ ਉਹ ਚੀਜ਼ਾਂ ਲੈਣੀਆਂ ਪੈਣੀਆਂ।
ਬੇਲਰ ਤੇ ਹੈ। ਹਾਂ, ਉਹ ਚੀਜ਼ਾਂ ਲੈਣੀਆਂ ਪੈਣੀਆਂ। ਬੇਲਰ ਲੈ ਲਓ ਨਾਲ ਟਰੈਕਟਰ, ਸਬਸਿਡੀ ਆ ਦਸ ਲੱਖ ਰੁਪਈਆ ਸਿਰਫ ਦੇਣਾ ਪੈਣਾ।
ਹਾਂਜੀ। ਠੀਕ ਹੈ।
ਹਾਂ ਸੌਰੀ, ਛੇ ਲੱਖ ਰੁਪਈਆ, ਚੌਵੀ ਲੱਖ ਸਬਸਿਡੀ ਆ, ਤੀਹ ਲੱਖ।
ਠੀਕ ਹੈ। ਵੇਖ ਲੈਂਦੇ
ਬਹੁਤ ਤਕੜਾ ਉਪਰਾਲਾ ਵਾ ਸਰਕਾਰ ਦਾ।
ਨਹੀਂ ਕਰਦੇ
ਸੱਠ ਹਾਰਸ ਪਾਵਰ ਦਾ ਟਰੈਕਟਰ ਲੈਣਾ ਤੇ ਨਾਲ ਬੇਲਰ
ਲਾਈ। ਹਾਂਜੀ।
ਬੇਲਰ ਰੈਕ ਦੋਵੇਂ ਲੈਣੇ ਆ।
ਠੀਕ ਹੈ।
ਇਹਨਾਂ ਕੋਲ ਚਾਬੀਆਂ ਹੈਗੀਆਂ?
ਆਹੋ ਬਿਲਕੁਲ।
ਇਹ ਗੇੜਾ ਕੱਢਿਆ ਆ ਹੈ।
ਕੱਢ ਕੇ ਆਏ ਜੇ, ਇਹਨਾਂ ਨੂੰ ਮੈਂ ਕਢਾਇਆ ਨਹੀਂ ਜੇ, ਇਹਨੂੰ ਮੈਂ ਪਰਸੋਂ ਲੈ ਗਿਆ ਤਾਂ ਤੱਕ ਚੱਲ ਹੈ। ਮੇਰੇ ਨਾਲ ਜਾ ਤੂੰ ਕਰਨੀ ਸਾਰੀ ਉਮਰ ਕਰਨਾ, ਉਹ ਗੱਲ ਕਰਦਾ ਨਾ।
ਅੱਛਾ।
ਨਹੀਂ ਭਰਾ, ਦਸ ਨੰਬਰ ਆਪਣੇ ਕੋਲ ਹੈਗੇ।
ਅੱਛਾ।
ਅੱਜ ਸਾਡੇ Sandhu Farm Ahli farm 'ਤੇ ਭਾਈ ਜੋਗਾ ਸਿੰਘ ਜੀ ਪਹੁੰਚੇ, ਨਾਲੇ ਉਹਨਾਂ ਨੇ ਸਾਨੂੰ ਸਾਡੇ ਕੋਲ ਮਸ਼ੀਨ ਥੋੜ੍ਹੀ ਪਹਿਲੀ ਵਾਰ ਚਲਾਈ ਸੀ ਅਤੇ ਨਹੀਂ ਚੱਲਣ ਡਈ ਸੀ, ਉਹ ਫਿਰ ਉਹ ਆਪ ਆਏ ਇੱਥੇ ਅਤੇ ਸਾਨੂੰ ਨਾਲੇ ਜਾਚ ਸਿਖਾ ਕੇ ਚਲਾਉਣ ਦੀ। ਇਹ ਨਾ ਥੋੜ੍ਹੀ ਜਿਹੀ ਰੇਸ ਘੱਟ ਰੱਖਦੇ ਸੀ। ਉਹਨਾਂ ਨੇ ਨਾਲੇ ਤਿੰਨ ਚਾਰ ਗੇੜੇ ਆਪ ਲਿਆਂਦੇ, ਨਾਲੇ ਉਹਨਾਂ ਦਾ ਨਾ ਪਹਿਲਾਂ ਤੋਂ ਸ਼ੌਂਕ ਹੀ, ਮੈਨੂੰ ਬੜੇ ਦਿਨਾਂ ਦਾ ਫੋਨ ਲਾਉਣ ਡਏ ਵੀ ਮੈਂ ਤੁਹਾਡੇ ਇੱਥੇ ਸੁਰਗਾਂ ਦੀ ਪੁਰੀ ਪਾਰ ਜ਼ਰੂਰ ਆਉਣਾ ਤੁਹਾਨੂੰ ਮਿਲਣ। ਨਾਲੇ ਇਸੇ ਭਾਜਨਾਂ ਨਾਲ ਉਹ ਅੱਜ ਸਾਨੂੰ ਮਿਲ ਕੇ ਗਏ। ਅਸੀਂ ਇੱਥੇ ਸ਼ਰਦਾਈਆਂ ਦੇ ਰਗੜੇ ਰੂੜੇ ਲਾਏ, ਛਕੇ, ਨਾਲੇ ਵਾਹਵਾ ਗੱਲਾਂ ਬਾਤਾਂ ਕੀਤੀਆਂ, ਨਾਲੇ ਮੂੰਗੀ ਵੱਢ ਕੇ ਅਤੇ ਨਾਲੇ ਉਹ ਤੁਹਾਨੂੰ ਇਹ ਵੀ ਦਿਖਾਇਆ ਵੀ ਜਿਹੜੀ ਮੂੰਗੀ ਆ ਉਹ ਜ਼ਰੂਰੀ ਨਹੀਂ ਆ ਵੀ ਸਪਰੇਆਂ ਨਾਲ ਪਕਾਈ ਜਾ ਸਕੇ। ਇਹੋ ਜਿਹੇ ਨਿੱਕੇ ਨਿੱਕੇ ਜਿਹੜੇ ਸਾਧਨ ਆ ਉਹ ਆਪਾਂ ਨੂੰ ਲੈ ਲੈ ਲੈਣੇ ਚਾਹੀਦੇ ਆ, ਤਾਂ ਜੋ ਆਪਾਂ ਆਉਣ ਵਾਲੀ ਕਿਸਾਨੀ ਨੂੰ ਬਚਾ ਸਕੀਏ ਅਤੇ ਦਵਾਈਆਂ ਸਪਰੇਆਂ ਤੋਂ ਰਹਿਤ ਜਿਹੜੀਆਂ ਸਬਜ਼ੀਆਂ ਉਹ ਆਪਾਂ ਘਰੇ ਬਣਵਾ ਸਕੀਏ। ਇਹ ਬਹੁਤ ਵਧੀਆ ਉਪਰਾਲਾ ਇਹਨਾਂ ਭਾਜੀ ਹੋਣਾ ਸਾਡੇ ਤੋਂ ਕੋਈ ਨਹੀਂ ਵੇਖ ਲਓ ਆਪ ਸਾਨੂੰ ਬਸ ਆਪਦੇ ਖਰਚੇ 'ਤੇ ਦੇ ਕੇ ਗਏ ਆ ਸਾਰਾ ਕੁਛ, ਕੋਈ ਸਾਡੇ ਕੋਲ ਕਿਰਾਇਆ ਭਾੜਾ ਨਹੀਂ। ਮੈਨੂੰ ਮਾੜਾ ਮੇਰੇ ਦਿਮਾਗ 'ਚ ਹੀ ਆਈ, ਮੈਂ ਭਾਜੀ ਹੁਣਾਂ ਨਾਲ ਗੱਲ ਕੀਤੀ, ਮੈਨੂੰ ਉੱਦਣ ਹੀ ਕਹਿੰਦੇ ਲੈ ਯਾਰ ਇਹ ਕਿਹੜੀ ਗੱਲ ਆ, ਮੈਂ ਤਾਂ ਅੱਗੇ ਹੀ ਆਉਂਦਾ ਵਾਂ ਵੀ ਕਿਸਾਨ ਇੱਦਾਂ ਦੇ ਸਾਨੂੰ ਮਿਲਣ ਜਿਹੜੇ ਜਿਹੜੀਆਂ ਦਵਾਈਆਂ ਤੋਂ ਰਹਿਤ ਫਸਲਾਂ ਬਣਾਉਣ। ਉਹਨਾਂ ਨੇ ਉਸੇ ਵੇਲੇ ਹੀ ਮੈਨੂੰ ਇਹ ਮਸ਼ੀਨ ਪ੍ਰੋਵਾਈਡ ਕਰਵਾ ਕੇ ਅੱਜ ਆਪ ਆਣ ਕੇ ਨਾਲ ਫੱਟੇ ਦੇ ਵਿੱਚ ਚਾਲੂ ਕਰਕੇ ਸਾਨੂੰ ਦਿਖਾ ਕੇ ਅਤੇ ਆਪ ਗਏ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੀਰ ਸਿੰਘ ਮਸ਼ੀਨਰੀ ਵਾਲੇ ਸੁਲਤਾਨਪੁਰ ਲੋਧੀ, ਭਾਈ ਜੋਗਾ ਸਿੰਘ ਜੀ ਅਤੇ ਨਾਲ ਉਹਨਾਂ ਦੇ ਕੁਲਦੀਪ ਛੋਟਾ ਆ ਸੀ ਅਤੇ ਨਾਲੇ ਕਾਫੀ ਗੱਲਾਂ ਬਾਤਾਂ ਕੀਤੀਆਂ ਜੋ ਕਿਸਾਨੀ ਦੇ ਨਾਲ ਜੁੜੀਆਂ ਸੀ। ਇੱਦਾਂ ਦੇ ਮੇਰੇ ਵੀਰ ਹੋਣ ਅਤੇ ਆਪਣੀ ਕਿਸਾਨੀ ਜਿਹੜੀ ਆਪਾਂ ਗੋਬੀ ਦੀ ਕਿਸਾਨੀ ਨੂੰ ਹੋਰ ਉੱਚੇ ਥਾਂ ਚੁੱਕ ਸਕਦੇ ਹਾਂ। ਅਤੇ ਹਰ ਇੱਕ ਬੰਦਾ ਜਿਹੜਾ ਵਾ ਇਹਨਾਂ ਚੀਜ਼ਾਂ ਨੂੰ ਅਪਣਾਓ, ਤਾਂ ਜੋ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਵੀ ਦਿਖਾ ਸਕੀਏ ਵੀ ਅਸੀਂ ਫਸਲ ਨੂੰ ਬਚਾਉਣ ਲਈ ਬਹੁਤ ਸੰਘਰਸ਼ ਕਰਦੇ ਰਹੇ ਹਾਂ। ਇਸ ਕਰਕੇ ਮੇਰੇ ਵੀਰ ਨੂੰ ਅੱਗੇ ਅਪੀਲ ਆ ਵੀ ਵੱਧ ਤੋਂ ਵੱਧ ਆਪਾਂ ਜ਼ਿਮੀਂਦਾਰ ਮਸ਼ੀਨਾਂ ਲਿਆ ਕੇ ਇੱਕ ਨਾਲੇ ਲੇਬਰ ਦਾ ਭਾਅ ਘੱਟਦਾ ਆਪਣਾ ਅਤੇ ਨਾਲੇ ਆਪਣਾ ਦੂਜਾ ਮਾਰਾ ਸਿਰਦਰਦੀ ਘੱਟਦੀ। ਹੁਣ ਵੇਖੋ ਆਹ ਮਸ਼ੀਨ ਆ ਦਾ ਸਾਢੇ ਚਾਰ ਫੁੱਟ ਦਾ ਕਟਰ ਆ ਅਤੇ ਕਿੱਡੀ ਸਫਾਈ ਨਾਲ ਕੱਟ ਕੇ ਮੂੰਗੀ ਇੱਕ ਸਾਈਡ 'ਤੇ ਕਰੀ ਜਾਂਦੀ ਆ। ਇਹਨੂੰ ਕੱਟ ਕੇ ਮੁੜ ਕੇ ਅਸੀਂ ਵੱਡੀ ਮਸ਼ੀਨ ਨਾਲ ਚੁੱਕ ਦਾਂਗੇ। ਇਹ ਬਹੁਤ ਵਧੀਆ ਮਸ਼ੀਨ ਆ। ਇਸ ਕਰਕੇ ਮੇਰੇ ਵੀਰ ਆਹ ਜਿਹੜੀਆਂ ਸਪਰੇਆਂ ਤੋਂ ਛਡਾਓ ਖਹਿੜਾ ਲੋਕਾਂ ਦਾ।
ਓ ਤੇਰਾ ਨਖਰਾ
ਨਟ ਕਿੱਥੇ ਲਾ ਦਈਏ?
ਤੇ ਏਦਾਂ ਆਪਾਂ ਢੇਰੀਆਂ ਲਾ ਕੇ ਮੁੜ ਕੇ ਵੱਡੀ ਮਸ਼ੀਨ ਦੇ ਨਾਲ ਢੇਰੀਆਂ ਜਿਹੜੀਆਂ ਕੱਢ ਲਾਂਗੇ। ਫਿਰ ਉਹ ਜਿਹੜਾ ਸਪਰੇਅ ਕਰਦੇ ਸੀ ਮੂੰਗੀ ਨੂੰ, ਉਹ ਸਪਰੇਅ ਕਰਨ ਦੀ ਕੋਈ ਲੋੜ ਨਹੀਂ ਪੈਣੀ। ਤਾਂ ਕਰਕੇ ਅੱਜ ਆਪਾਂ ਸਿੰਧ ਮਸ਼ੀਨਰੀ ਵਾਲੇ ਵੀਰਾਂ ਨਾਲ ਰਿਕੁਐਸਟ ਕੀਤੀ, ਉਹਨਾਂ ਆਪਾਂ ਨੂੰ ਇਹ ਮਸ਼ੀਨ ਪ੍ਰੋਵਾਈਡ ਕਰਵਾਈ ਆ। ਬਹੁਤ ਵੀਰ ਇਹਨਾਂ ਵੀਰਾਂ ਦਾ ਧੰਨਵਾਦ ਆ। ਵੇਖੋ ਤੁਸੀਂ, ਇੱਥੇ ਢੇਰੀਆਂ ਲਾ ਦੇਣੀਆਂ, ਕਿੰਨਾ ਲੇਬਰ ਦਾ ਦੂਜਾ ਮਾਰਾ ਆਪਣੀ ਬਚਤ ਹੋ ਜਾਣੀ। ਇਹ ਬਹੁਤ ਵਧੀਆ ਚੀਜ਼ ਆ ਤੇ ਇਹਨਾਂ ਵੀਰਾਂ ਦਾ ਇਹਨਾਂ ਕੰਮਾਂ ਵਾਸਤੇ ਬਹੁਤ ਸਹਿਯੋਗ ਹੁੰਦਾ। ਇਹ ਆਪਣੇ ਸਿੰਧ ਮਸ਼ੀਨ।